ਗੁਰਦਾਸਪੁਰ ਚ ਵਿਦੇਸ਼ੀ ਪੰਛੀਆਂ ਦੀ ਆਮਦ ਨਾਲ ਕੁਲਚਾਰ ਹੋਣ ਲੱਗ ਪਈ ਕਿਸ਼ੂਪੁਰ ਸ਼ੰਭ ਪੰਛੀਆਂ ਦੀਆਂ ਕਲਕਾਰੀਆਂ ਨਾਲ ਮੌਸਮ ਹੋਇਆ ਖੁਸ਼ਗੁਆਰ ਗੁਰਦਾਸਪੁਰ ਦੀ ਕਿਸ਼ੂਪੁਰ ਸ਼ੰਭ ਜੋ ਵਿਦੇਸ਼ੀ ਪੰਛੀਆਂ ਦੀ ਆਮਦ ਕਾਰਨ ਮਸ਼ਹੂਰ ਹੈ ਇੱਥੇ ਸੱਤੀਆਂ ਸ਼ੁਰੂ ਹੁੰਦੇ ਹੀ ਹਜ਼ਾਰਾਂ ਮੀਲ ਲੰਬੀ ਉਡਾਰੀ ਪਰਕੇ ਵਿਦੇਸ਼ਾਂ ਜੋ ਪੰਛੀ ਆਉਨੇ ਸ਼ੁਰੂ ਹੋ ਜਾਂਦੇ ਹਨ ਤਾਂ ਅਸਲ ਕੁਝ ਦੇਸ਼ਾਂ ਵਿੱਚ ਇੰਨੀ ਦਿਨੀ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ ਇਸ ਕਾਰਨ ਮੌਸਮ ਅਤੇ ਖੁਰਾਕ ਬੱਚਿਆਂ ਤੇ ਅਨਕੂਲ ਨਹੀਂ ਰਹਿੰਦੀ ਤਾਂ ਉਹ ਆਪਣੇ ਰਾਹ ਲਾਇਕ ਮੌਸਮ ਅਤੇ ਖੁਰਾਕ ਦੀ ਭਾਲ ਵਿੱਚ ਹਜਾਰਾਂ ਮੀਲ ਲੰਬੀ ਉਡਾਰੀ ਭਰਦੇ ਹਨ ਕੈਸ਼ੂ ਪਰਸ਼ਮ ਜੋ ਕੁਦਰਤੀ ਤੌਰ ਤੇ 811 ਏਕੜ ਵਿੱਚ ਫੈਲੀ ਹੈ ਅਤੇ ਇਸ ਵਿੱਚ ਸਰਦੀਆਂ ਸ਼ੁਰੂ ਹੁੰਦੇ ਹੀ ਇੰਨਾ ਵਿਦੇਸ਼ੀ ਪੰਛੀਆਂ ਦੀ ਆਮਦ ਤਾਰਾ ਰਾਉਂਡ ਕਾ ਲਗਨੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਵਾਤਾਵਰਨ ਚਾਰੇ ਪਾਸੇ ਪੰਛੀਆਂ ਦੀ ਚਹਿ ਚਹਟ ਨਾਲ ਸੁਣਾਈ ਦਿੱਤੀ ਹੈ ਮੈਂ ਸਰ ਫੋਰੈਸਟ ਗਾਰਡ ਇੱਥੇ ਮਨਵੀਰ ਸਿੰਘ ਤੇ ਇਹ ਜਿਹੜੀ ਆ ਪੰਜ ਪਿੰਡਾਂ ਦੀ ਪੰਚਾਇਤ ਦਾ ਟੋਟਲ ਇਹਦਾ ਰਕਬਾ 811 ਏਕੜ ਆ ਇੱਥੇ ਜੋ ਹੈ ਸਭ ਨੇਚਰਲ ਆ ਕੋਈ ਆਰਟੀਫੀਸ਼ੀਅਲ ਨਹੀਂ ਆ ਨੇਚਰਲ ਵਾਟਰ ਆ ਇੱਥੇ بارش ਦਾ ਜਾਂ ਹੋਰ ਓਵਰਫਲੋ ਜੋ بارش ਦਾ ਪਿੰਡਾਂ ਤੋਂ ਹੁੰਦਾ ਉਹ ਆ ਕੇ ਇੱਥੇ ਹੋ ਜਾਂਦਾ ਇੱਥੇ ਮਾਈਗਰੇਟਿਡ ਬਰਡਸ ਆਂਦੇ ਆ ਹਾਂਜੀ ਇਹ ਕਿੰਨੇ ਪੰਛੀ ਹੁਣ ਤੱਕ ਆ ਚੁੱਕੇ ਆ ਔਰ ਕਿੰਨੇ ਆਣ ਦੀ ਉਮੀਦ ਹੈ ਹਜੇ ਤੱਕ ਸਰ ਇਹਦੀ ਗਿਣਤੀ 2000 ਤੋਂ 2500 ਦੇ ਵਿੱਚ ਆ ਤੇ ਪੰਛੀਆਂ ਦੀ ਗਿਣਤੀ ਉਦਾਂ 15000 ਪਲੱਸ ਹੋ ਜਾਂਦੀ ਆ ਜੋ ਪਿਛਲੀ ਰਿਪੋਰਟ ਦੇ ਸਾਬਤ ਨੇ ਆ ਤੇ ਕੋਈ 100 ਪਲੱਸ ਸਪੀਸੀਜ਼ ਹੋ ਜਾਂਦੀਆਂ ਨਾਰਮਲ ਇੱਥੇ ਇਸ ਤੋਂ ਵੱਧ ਦੀ ਸਪੀਸੀਜ਼ ਹੁਣ ਘਟ ਨਹੀਂ ਹੋਣਗੀਆਂ ਕੁਝ ਪੰਛੀ ਇੱਥੇ ਰੁੱਕ ਜਾਂਦੇ ਆ ਕੁਝ ਮਤਲਬ ਜਿੱਦਾਂ ਇੱਥੇ ਵਿਜ਼ਿਟ ਕਰਕੇ ਸ਼ਾਲਾਪੱਤਨ ਚੱਲ ਜਾਂਦੇ ਆ ਕੁਝ ਉੱਥੇ ਮਰਾੜੇ ਪੱਤਨ ਤੇ ਚੱਲ ਜਾਂਦੇ ਆ ਇਦਾਂ ਐ ਸਰ ਕਿਹੜੀ ਕਿਹੜੀ ਕਿਸਮ ਦੇ ਪੰਛੀ ਹੁੰਦੇ ਇੱਥੇ ਕਾਫੀ ਸਰ ਮਾਈਗਰੇਟਰੀ ਬਰਡਸ ਜਿਦਾਂ ਸਪੋਰਟ ਬਿਲ ਡੱਕ ਗਲੋਸਰੀ ਆਈਬਸ ਹੋਰ ਜਿਦਾਂ ਸਾਰਸ ਗਰੇਨ ਇੱਥੇ ਪੇਅਰ ਆ ਉਹ ਪੱਕਾ ਹੀ ਰਹਿਣ ਦੇ ਆ ਦੋ ਪੇਅਰ ਹੋ ਗਏ ਆ ਉਹ ਇੱਥੇ ਅਸਟ੍ਰੇਲੀਆ ਤੋਂ ਆਇਆ ਸੀ ਉਹ ਇੱਥੇ ਹੀ ਛੇ ਰਹਿਣ ਲੱਗ ਪਿਆ ਹਾਂਜੀ ਤੇ ਕੀ ਕੀ ਅਰੇਂਜਮੈਂਟ ਕੀਤੇ ਗਏ ਆ ਯਾਤਰੀ ਆਲੀ ਬੱਚਿਆਂ ਲਈ ਜਿਹੜੇ ਆਉਂਦੇ ਆ ਦੇਖਣ ਇੱਥੇ ਯਾਤਰੀ ਸਰ ਜਿੱਦਾਂ ਸਕੂਲ ਦੇ ਬੱਚੇ ਆਉਂਦੇ ਆ ਆਪਣੇ ਕੋ ਕਮਿਊਨਿਟੀ ਹਾਲ ਆ ਉੱਥੇ ਅਸੀਂ ਆਡੀਟੋਰੀਅਮ ਚ ਉਹਨਾਂ ਨੂੰ ਬੰਡਾ ਬਿਠਾ ਕੇ ਸਲਾਈਡ ਵਗੈਰਾ ਚਲਾ ਕੇ ਉਹਨਾਂ ਨੂੰ ਪੰਛੀਆਂ ਬਾਰੇ ਦੱਸੀਦਾ ਅੰਦਰ ਸਾਡੇ ਕੋ ਉੱਥੇ ਲੱਗੀਆਂ ਪੰਛੀਆਂ ਦੀਆਂ ਫੋਟੋਆਂ ਬੱਚੇ ਉਰ ਤੋਂ ਵੇਅਰ ਹੁੰਦੇ ਆ ਫਿਰ ਕੰਟੀਨ ਵਗੈਰਾ ਉੱਥੇ ਬੈ ਕੇ ਆਪਣਾ ਉਹ ਬ੍ਰੇਕਫਾਸਟ ਜਾਂ ਲੰਚ ਵਗੈਰਾ ਲੈ ਸਕਦੇ ਆ ਤੇ ਕਈ ਵਾਰ ਆਹੀਂ ਅਵੇਰਨੈਸ ਪ੍ਰੋਗਰਾਮ ਕਰੀਦਾ ਸਕੂਲਾਂ ਦੇ ਬੱਚਿਆਂ ਨੂੰ ਇਨਵਾਈਟ ਕਰੀਦਾ ਪਰ ਅਹੀਂ ਉਹਨਾਂ ਨੂੰ ਬ੍ਰੇਕਫਾਸਟ ਵਗੈਰਾ ਪ੍ਰੋਵਾਈਡ ਕਰੀਦਾ ਫਿਰ ਬੱਚਿਆਂ ਨੂੰ ਬਾਹਰ ਇੱਥੇ ਵਿਜ਼ਿਟ ਕਰਾਉਣ ਲਈ ਇੱਥੇ ਵਾਚ ਟਾਵਰ ਬਣਿਆ ਆ ਵਾਚ ਟਾਵਰ ਤੇ ਬਿਠਾ ਗਿਆ ਅਹੀਂ ਉਹਨਾਂ ਨੂੰ ਦੂਰਬੀਨ ਵਗੈਰਾ ਦੇ ਕੇ ਵਾਈਸ 1 1 ਬੱਚੇ ਨੂੰ ਤੇ ਫਿਰ ਉਹ ਮਤਲਬ ਵਧੀਆ ਵੇਖਦੇ ਉਹਨਾਂ ਨੂੰ ਜਾਣਕਾਰੀ ਵੀ ਦਿੱਤੀ ਜਾਂਦੀ ਹੈ ਪੰਛੀਆਂ ਦੀ ਕਿਸਮਾਂ ਬਾਰੇ ਆ ਫਲਾਣਾ ਪੰਛੀ ਹਾਂਜੀ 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 ਸਰ ਉਹਦੇ ਲਈ ਉਹੀ ਤੁਹਾਨੂੰ ਦੱਸਿਆ ਨਾ ਉੱਥੇ ਅੰਦਰ ਹੀ ਪਹਿਲਾਂ ਉਹਨਾਂ ਨੂੰ ਦੱਸਿਆ ਜਾਂਦਾ ਕਿ ਇਹ ਪੰਛੀ ਜਿਹੜੇ ਮਾਈਗਰੇਟਿਡ ਹੈ ਇਹਦਾ ਇਹ ਨਾਮ ਹੈ ਇਹ ਇਹਦੀ ਫੋਟੋ ਆ ਫਿਰ ਉਹਨਾਂ ਨੂੰ ਇੱਥੇ ਆ ਕੇ ਮਤਲਬ ਫੀਲਡ ਵਿజిਟ ਕਰਾਇਆ ਜਾਂਦਾ ਆ ਤੇ ਪੰਛੀਆਂ ਦੀ ਫੀਡ ਦਾ ਨੇਚਰਲ ਤਰੀਕੇ ਨਾਲ ਆਪੇ ਲੰਦੇ ਆ ਜਾਂ ਕੋਈ ਅਰੇਂਜਮੈਂਟ ਵੀ ਕੀਤਾ ਜਾਂਦਾ ਸਰ ਜਿਆਦਾ ਨੇਚਰਲੀ ਆ ਫਿਸ਼ਿੰਗ ਵਗੈਰਾ ਇੱਥੇ ਪੰਛੀ ਖਾਂਦੇ ਆ ਜਿਹੜੇ ਦੂਸਰੇ ਆ ਉਹ ਪੰਛੀ ਐਦਾਂ ਆ ਕਿ ਮਾਰਨਿੰਗ ਚਲੇ ਜਾਂਦੇ ਆ ਫੀਲਡ ਲੈ ਕੇ ਈਵਨਿੰਗ ਫੇਰ ਵਾਪਸ ਆ ਜਾਂਦੇ ਆ ਪੰਛੀਆਂ ਦੀ ਆਪਣੀ ਦੁਨੀਆ ਹੈ ਇੱਕ ਆਪਣਾ ਸੰਸਾਰ ਹੈ ਤੁਸੀਂ ਇਹਨਾਂ ਦੀ ਐਕਟੀਵਿਟੀਜ਼ ਨੋਟ ਕਰਦੇ ਹੋ ਕਿੱਦਾਂ ਪਤਾ ਲੱਗਦਾ ਵੀ ਇਹ ਕਿਸਮ ਦਾ ਪੰਛੀ ਇੱਥੋਂ ਆਇਆ ਤੇ ਇੱਥੋਂ ਆ ਇਹ ਸਰ ਜਿਹੜੇ ਪੰਛੀ ਐ ਜ਼ਿਆਦਾਤਰ ਮਾਈਗਰੇਟਿਡ ਆ ਇਹਦੇ ਵਗੈਰਾ ਨਾਲ ਸਾਡੇ ਕੋਲ ਚੰਡੀਗੜ੍ਹ ਟੀਮ ਆਂਦੀ ਆ ਜਦੋਂ ਅਸੀਂ ਪੰਛੀਆਂ ਦੀ ਕਾਊਂਟਿੰਗ ਕਰੀਦਾ ਉਹ ਫਿਰ ਇਕੱਲੇ ਇਕੱਲੇ ਪੰਛੀ ਨੂੰ ਕਾਊਂਟ ਕਰ ਦਿਆ ਕਿ ਇਹ ਪੰਛੀ ਉਹ ਸਾਈਡ ਤੋਂ ਆਇਆ ਤੇ ਐਨੇ ਪੰਛੀ ਹੋ ਗਏ ਆ ਇਹਦੇ ਵਗੈਰਾ ਤਿੰਨ ਚਾਰ ਉਹਦੇ ਸਰਵੇ ਹੁੰਦੇ ਆ ਫਿਰ ਉਹ ਸਟੇ ਕਰਦੇ ਆ ਤੇ ਤਕਰੀਬਨ ਸਾਰੇ ਪੰਛੀ ਸਰ ਇੱਥੇ ਆ ਕੇ ਜ਼ਿਆਦਾ ਇੱਥੇ ਹੀ ਰੁਕਦੇ ਆ ਸ਼ਾਲਾਪੱਤਨ ਦੇ ਥੋੜੇ ਹੱਥੋਂ ਕੁਝ ਸ਼ਾਲਾਪੱਤਨ ਜਲ ਜਾਂਦੇ ਕੁਝ ਉੱਥੇ ਜਲ ਜਾਂਦੇ ਆ ਮਗਰ ਹਰ ਸਾਲ ਆਂਦੀ ਹੈ ਕੁਝ ਇਦਾਂ ਦਾ ਹੋਏ ਕਿ ਕੋਈ ਪੰਛੀ ਵਾਪਸ ਹੀ ਨਾ ਗਿਆ ਹੋਏ ਆਇਆ ਹੋਏ ਤੇ ਵਾਪਸ ਹੀ ਨਾ ਹਾਂਜੀ ਸਰ ਇਦਾਂ ਦਾ ਇੱਕ ਸਾਰਸ ਕਰੇਂਦਾ ਪੇਅਰ ਆ ਉਹ ਕਾਫੀ 4-5 ਸਾਲਾਂ ਤੋਂ ਉੱਥੇ ਰਹਿ ਰਿਹਾ ਉਹ ਆਸਟ੍ਰੇਲੀਆ ਤੋਂ ਆਇਆ ਸੀ ਹੁਣ ਇੱਥੇ ਸਟੇ ਕਰਨ ਆਇਆ ਆ ਹੁਣ ਉਹਦੇ ਅੱਗੇ ਫੈਮਿਲੀ ਵੀ ਵੱਧ ਗਈ ਆ ਤੇ ਉਹ ਦੋ ਪੇਅਰ ਹੋ ਗਏ ਮਤਲਬ ਟੋਟਲ 4 ਹੋ ਗਏ ਆ ਸਾਰਸ ਕਰੇਂਦੇ ਤੇ ਉਹ ਜ਼ਿਆਦਾਤਰ ਇੱਥੇ ਡਾਲੇ ਵਾਲੇ ਤਲਾਕ ਹੀ ਹੁੰਦਾ ਆ ਕਈ ਵਾਰ ਇੱਥੋਂ ਸ਼ਾਲਾਪਤਨ ਵੀ ਚੱਲ ਜਾਂਦਾ ਕਈ ਯਾਤਰੀ ਇੱਥੇ ਆਂਦੇ ਦੂਰੋਂ ਦੂਰੋਂ ਯਾਤਰੀ ਆਂਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਯਾਤਰੀ ਸਰ ਆਂਦੇ ਆ ਉਹਨਾਂ ਨੂੰ ਮੇਨ ਇਹੀ ਮੈਸੇਜ ਆ ਕਿ ਆ ਕੇ ਇੱਥੇ ਮਤਲਬ ਪਲਾਸਟਿਕ ਦਾ ਯੂਸ ਨਾ ਕਰਨ ਕਿਉਂਕਿ ਇਹ ਨੇਚਰਲ ਆ ਸੋਰਸ ਤੇ ਪੰਛੀਆਂ ਨੂੰ ਇਹਦੇ ਨਾਲ ਡਿਸਟਰਬੈਂਸ ਹੁੰਦੀ ਹੈ ਜਦੋਂ ਪੈਕੇਟ ਜਾਂ ਬੋਤਲ ਪਾਣੀ 'ਚ ਸੁੱਟ ਦਿੰਦੇ ਆ ਬਾਕੀ ਬਹੁਤ ਵਧੀਆ ਜਿੰਨੇ ਵੀ ਆਂਦੇ ਕੋਆਪਰੇਟ ਕਰਦੇ ਆ ਬਸ ਇੱਕ ਇਹੀ ਮੈਸੇਜ ਆ ਕਿ ਆ ਕੇ ਇੱਥੇ ਕੋਸ਼ਿਸ਼ ਕਰਨ ਕਿ ਇੱਥੇ ਉਹ ਨਾ ਗੰਦਗੀ ਨਾ ਕਰਨ